ਆ ਖੇਤ ਤਾਂ ਧੰਨੇ ਡਾਕਟਰ ਕਾ ਲੱਗਦਾ ਹੈ, ਉਹ ਖੇਤ ਜਗਰੂਪ ਸਰਪੰਚ ਕਾ ਲੱਗਦਾ ਹੈ। ਲੱਗਦਾ ਆਹੀ ਹੈ ਸ਼ੇਰੂ ਵੈਲੀ ਕਾ ਖੇਤ। ਚੱਲ ਅੱਗੇ ਜਾ ਕੇ ਦੇਖਦੇ ਆ। ਨੀਰਾ ਤਾਂ ਇੱਥੇ ਜੀ ਕਹਿੰਦੇ ਸੀ, ਇਹ ਕਿਹੜਾ ਉਹ ਲੱਗਦੀ ਹੈ ਪੈੜ ਚਾਲ ਬਿੜਕ ਜੀ ਘੁਸਰ ਮੁਸਰ ਜੀ ਹੁੰਦੀ। ਬੋਲ ਮਾਰ ਕੇ ਦੇਖ ਲੈ ਮਾੜੂ ਸਿਆ। ਓ ਪੁੱਤਰੋ, ਓ ਪੁੱਤਰੋ, ਬੋਲ ਚਾਲ ਜੀ ਤਾਂ ਸੁਣਦੀ ਐ। ਚੱਲ ਮਾੜੂ ਸਿਆ, ਕੰਮ ਤਾਂ ਆਪਾਂ ਨੂੰ ਹੀ ਐ। ਅੱਗੇ ਜਾ ਕੇ ਦੇਖਦੇ ਆ, ਬੋਲਦੀ ਤਾਂ ਜਾਂਦੇ ਨੇ। ਚੱਲ ਇੱਥੇ ਹੀ ਵਾਢਾ ਦੱਸਦੇ ਆ।
ਆ ਕਿਹੜਾ ਸਾਲਾ ਫੁੱਲ ਫੂਪੀ ਜਾਂਦਾ ਨਾ ਮਾੜੂ ਐ ਓਏ ਕਾਲੀ ਜ਼ਬਾਨ। ਹਾਂ ਹਾਂ ਠੀਕ ਹੈ ਚਾਚਾ, ਠੀਕ ਹੈ।
ਓ ਸ਼ੇਰੋ ਆ ਗਿਆ, ਇੱਥੇ ਆ ਗਿਆ ਸ਼ੇਰੋ,
ਇਹ ਕਿੱਧਰੋਂ ਸਾਲਾ ਆ ਜਾ ਆ ਜਾ, ਕਿੱਧਰੋਂ ਆ ਗਿਆ ਸਾਲਾ ਇਹ?
ਇੱਥੇ ਆ ਗਿਆ ਸ਼ੇਰੋ।
ਆ ਜਾ ਆ ਜਾ ਚਾਚੇ ਆ ਜਾ।
ਭਲਾ ਤੁਸੀਂ ਸ਼ੇਰੂ ਕੇ ਜਵਾਕ ਹੋ?
ਹਾਂ ਹਾਂ ਅੱਛਾ।
ਓ ਭਾਈ ਲੈ, ਤੁਸੀਂ ਤਾਂ ਨਿੱਕੇ ਨਿੱਕੇ ਜਿਹੇ ਹੁੰਦੇ ਸੀ ਭਾਈ, ਸੁੱਖ ਨਾਲ ਚੋਬਰ ਹੋ ਗਏ।
ਹਾਂ ਹਾਂ ਇਹ ਤਾਂ ਕੰਮ ਦੱਸ ਗਈ ਹੈ।
ਤੂੰ ਕਿਹਦਾ ਮੁੰਡਾ ਭਾਈ? ਸੁਖਦੀਪ ਦਾ ਨਹੀਂ ਲੱਗਦਾ
ਹਾਂ ਸੁਖਦੀਪ ਦਾ ਹੀ ਆ।
ਸ਼ੇਰਾ?
ਹੂੰ।
ਵਾਹ ਵੀ ਸ਼ੇਰਾ। ਭਾਈ ਆਹ ਕਣਕ ਆਪਣੀ ਆ ਸ਼ੇਰੋ?
ਹਾਂ ਚਾਚਾ ਆਪਣੀ ਹੈ।
ਤੇਰੇ ਸੁੱਖ ਨਾਲ
ਹਾਂ ਹਾਂ ਚੱਕ ਦੂ ਕੰਮ ਇਸ ਵਾਰ ਤਾਂ।
ਕਣਕ ਦੀ ਵੀ ਸ਼ੇਰਾ ਬੱਲ ਤਾਂ ਬੜੀ ਸੋਹਣੀ ਆ ਕਣਕ ਦੀ ਸ਼ੇਰਾ,
ਹਾਂ ਹਾਂ ਬਾਲਾ ਤਾਂ ਕਹਿੰਦੇ ਬੰਦਾ ਮਾਰ ਦੇ, ਛਡਾ ਲੂੰ ਮੈਂ।
ਲੱਗਦਾ ਹੈ ਵੀ ਸੱਤਰ ਪਚੱਤਰ ਨੂੰ ਕ੍ਰਾਸ ਕਰੂ।
ਹਾਂ ਹਾਂ ਸਿਰੇ ਕਰ ਜੂਗੀ।
ਉਹ ਚੱਲ ਸ਼ੇਰਾ, ਮੈਂ ਤਾਂ ਕੰਮ ਆਇਆ ਸੀ, ਉਹ ਤਾਂ ਤੇਰੇ ਬਾਪੂ ਨੂੰ ਕਿਹਾ ਸੀ, ਦੱਸਿਆ ਸੀ ਵੀ ਉਹ ਕਦਾ ਕਹਿੰਦਾ ਸੀ ਵੀ ਜੇ ਕੋਈ ਮੱਝ ਗਾਂ ਬਿਮਾਰ ਹੋਈ ਜਾਂ ਢਿੱਲੀ ਹੋਵੇ ਤਾਂ ਥੁੱਬੀ ਕਿ ਨੀਰਾ ਚਾਹੀਦਾ ਸ਼ੇਰਾ ਆਪਾਂ ਨੂੰ।
ਹੂੰ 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 ਹੂੰ
ਉਹ ਅੱਜ ਆਪਣੀ ਝੋਟੀ ਸੂਈ ਆ ਨਾ, ਨੀਰਾ ਦੇ ਸ਼ੇਰਾ, ਤੇਰੇ ਬਾਪੂ ਨੂੰ ਕਿਹਾ ਹੋਇਆ।
ਵੱਢ ਲੈ। ਅੱਛਾ
ਸ਼ੇਰਾ ਮੇਰੇ ਤੋਂ ਕਿੱਥੇ ਵੱਢਿਆ ਜਾਊ, ਬਜ਼ੁਰਗ ਹੈਗੇ ਆ, ਥੱਬੀ ਵੱਢ ਦੇ, ਵੱਢ ਕੇ ਚਕਾ ਦੇ ਭਲਾ।
ਆ ਚੱਕ ਲੈ ਫਿਰ ਅੱਛੇ ਪਾ ਲਾ ਉਹਦੀ ਪੰਡ ਪਾ
ਇਹ ਐਂ ਕਰ ਸ਼ੇਰਾ, ਆ ਵਿਸ਼ਵਾ ਵੀ ਦੇ ਫਿਰ ਹੁਣ।
ਲੈ
ਕਣਕ ਤਾਂ ਲੱਗਦਾ ਸ਼ੇਰਾ ਐਤਕੀ ਰਿਕਾਰਡ ਤੋੜੂ।
ਨਾ ਯਾਰ ਆਈ ਚਾਚੀ
ਉਹ ਨਹੀਂ ਸ਼ੇਰਾ, ਸਾਡੀਆਂ ਨਜ਼ਰਾਂ ਕਿੱਥੇ।
ਇਹਦੇ ਲਾ ਦੇ ਸਭ ਤੋਂ ਵੱਧ
ਨਹੀਂ ਨਹੀਂ, ਐਵੇਂ ਲੋਕ ਭਕਾਈ ਮਾਰਦੇ ਆ ਸ਼ੇਰਾ।
ਸਾਡੇ ਪੱਲੇ ਨਹੀਂ ਕਿਤੇ।
ਉਹ ਸ਼ੇਰਾ ਐ ਕਰ, ਵੱਢ ਦੇ ਥੱਬੀ ਇੱਕ ਦੋ ਕੁ ਥੱਬੀਆਂ ਹੋਰ ਵੱਢ ਦੇ। ਉਹ ਸ਼ੇਰਾ ਐਵੇਂ ਲੋਕ ਭਕਾਈ ਮਾਰਦੇ ਆ ਮੇਰੇ ਤੇ ਤਾਂ, ਐਵੇਂ ਲੱਗਦੀ ਆ ਸਾਰਾ ਪਿੰਡ।
ਕਾਹਨੂੰ ਲਾ ਦੇ ਚਾਚਾ, ਕੋਈ ਨਹੀਂ ਹੈ।
ਨਹੀਂ ਨਹੀਂ ਸ਼ੇਰਾ, ਤੂੰ ਭਲਾ ਦੀ ਕਿਹਦਾ ਜਵਾਕ ਹੈ ਪੁੱਤ?
ਮੈਂ ਸੁਖਦੀਪ ਦਾ ਮੁੰਡਾ।
ਅੱਛਾ, ਤੁਸੀਂ ਬਾਹਰ ਬੂਰ ਪੜਦਾ ਲੱਗਦਾ।
ਨਹੀਂ ਨਹੀਂ ਚਾਚੇ ਪਿੰਡ ਜੀ ਰਹਿੰਦੇ।
ਅੱਛਾ, ਲੈ ਵੱਢ ਥੱਬੀ ਸ਼ੇਰਾ, ਮੈਨੂੰ ਜਾਣ ਦੇ ਭਲਾ ਦੀ।
ਹੂੰ।
ਚਾਚੇ ਦੋ ਪੈਣਗੇ।
ਆਪ ਉਹ ਪੁੱਤਾ ਵੀ ਦੋ ਥੱਬੀਆਂ ਪਾ ਦੇ ਯਾਰ, ਮੈਂ ਕਿਹਦਾ ਜਾਊਂਗਾ?
ਚੱਲ ਨੀਲਾ ਜੀ ਹੁਣ ਆ ਵੀ ਲਈ ਜਾ ਕੋਈ ਨੀ।
ਓਏ ਆ ਵੀ ਪਾਈ ਲੈਣਾ ਪੁੱਤ ਸ਼ੇਰਾ।
ਆਲਾ ਚੱਲ ਹੁਣ ਇੰਨੀ ਵੱਢ ਲਿਆ ਹੁਣ ਆ ਵੀ ਪਾਈ ਲਈ।
ਹੋਰ ਮੈਂ ਕਿਹਦਾ ਜਾਊਂਗਾ ਭਲਾ ਦੀ? ਹੁਣ ਤੁਹਾਡੇ ਤਾਂ ਆਈ ਗਿਆ ਭਲਾ ਦੀ ਮੈਂ, ਮੈਨੂੰ ਫੇਰ ਕਿਸੇ ਦੇ ਹੋਰ ਜਾਣਾ ਪਊ।
ਹਾਂ ਹਾਂ ਸਾਡੇ ਕਿਹੜਾ ਇਹ ਕਿਹੜਾ ਪਹਿਲੀ ਵਾਰ ਜਿਹੜਾ ਸਾਰਾ ਦਿਨ ਤਾਂ ਲੋਕਾਂ ਦੇ ਘਰ ਮੰਗਦਾ ਫਿਰਦਾ ਰਹਿਣਾ। ਮੇਰਾ ਤਾਂ ਨਹੀਂ।
ਉਹ ਨਹੀਂ ਸ਼ੇਰਾ, ਉਹ ਲੋਕ ਤਾਂ ਐਵੇਂ ਹੀ ਭੌਂਕਦੇ ਆ, ਸਾਰਾ ਪਿੰਡ ਲੱਗਦਾ ਹੈ ਤੇਰੇ ਚਾਚੇ ਤੇ।
ਕਾਹਨੂੰ ਲੱਗਦਾ? ਮਾੜੇ ਲੱਛਣ ਕਰਕੇ ਲੱਗਦਾ।
ਉਹ ਨਹੀਂ ਸ਼ੇਰਾ, ਨਹੀਂ ਆਏਗਾ ਸ਼ੇਰਾ, ਚਾ- ਨੀਰਾ ਦਾ ਬਹੁਤ ਹੈ, ਹੁਣ ਮੈਨੂੰ ਚਕਾ ਦੇ।
ਨਹੀਂ, ਮਾੜੇ ਲੱਛਣ ਕਰਕੇ ਲੱਗਦਾ। ਹੂੰ। ਹੂੰ। ਚਕਵਾ ਦਿੰਦਾ, ਆ ਜਾ ਚਕਵਾ ਦਿੰਦਾ, ਕੋਈ ਨੀ। ਬੰਨ ਲਓ।
ਮੈਂ ਬਣਾ ਬੈਠੀ। ਹੂੰ।
ਬੰਦ ਵੀ ਨਹੀਂ ਲੱਤੀ ਦੇਖ ਲੈ।
ਉਹ ਸ਼ੇਰਾ, ਤੂੰ ਦੇਖੀ ਗੋਡੇ ਲਾ ਕੇ ਜਦੋਂ ਮਾਰਿਆ ਝੂਟਾ ਤਾਂ ਪਟੋਕਲੀ ਬਣ ਜੂ ਪਟੋਕਲੀ। ਆਹ ਦੇਖ ਲੈ ਕੀ ਐ ਚ।
ਹਾਂ ਬਣਾਏਗਾ ਪਟੋਕਲੀ, ਬਣਾਏਗਾ ਪਟੋਕਲੀ ਆ।
ਉਹ ਨਹੀਂ ਸ਼ੇਰਾ।
ਬਣਾਤੀ ਗਿਆ। ਸ਼ੋ ਕਹਿੰਦਾ ਗਿਆ ਉਹਨਾਂ ਕਹਿੰਦਾ ਕਹਿੰਦਾ ਪੂਰੀ ਪੰਡ ਲੈ ਗਿਆ, ਪੰਡ ਲੈ ਤਰਪਾਲੀ ਲੈ ਗਿਆ ਪੂਰੀ।
ਓਏ ਆਹ ਕੌਣ ਸੀ ਯਾਰ? ਪਿੱਛੋਂ ਤਾਂ ਮੈਨੂੰ ਮਾੜੂ ਵਰਗਾ ਲੱਗਿਆ।
ਮਾੜੋ ਹੀ ਸੀ ਬਾਈ, ਮਾੜੇ ਕੰਮ ਤੁਰਿਆ ਫਿਰਦਾ।
ਕੀ ਕਹਿੰਦਾ ਸੀ?
ਕਹਿਣਾ ਤਾਂ ਕੀ ਹੈ ਬਾਈ, ਨੇਰੇ ਦੇ ਇੰਨੇ ਥੱਪੀ ਮੰਗਦਾ ਸੀ।
ਹਾਂ।
ਏਡੇ ਵੱਡੀ ਤਰਪਾਲ ਵਿਛਾ ਕੇ ਬਹਿ ਗਿਆ ਬਾਈ ਬਾਅਦੋਂ।
ਅੱਛਾ, ਹੋਰ ਤਾਂ ਨਹੀਂ ਕੁਛ ਕਹਿ ਕੇ ਵਗ ਗਿਆ?
ਬਈ ਆ ਕਣਕ ਦੀ ਬੱਲੀ ਜਿਹੀ ਦੇਖ ਕੇ ਕਹਿੰਦਾ ਸੀ, ਕਹਿੰਦਾ ਸੱਤਰ ਪਚੱਤਰ ਮਣ ਪੈ ਜੂਗੀ।
ਓਏ ਇਹਦੀ ਪੈਰ ਦੀ ਮਿੱਟੀ ਚੱਕ ਲੈ ਓਏ, ਇਹ ਤਾਂ ਚੀਮੇ ਬਾਈ ਦਾ ਵੀ ਬਾਪ ਹੈ, ਚੀਮੇ ਬਾਈ ਦਾ ਵੀ ਬਾਪ ਹੈ। ਇਹਦੇ ਚੀਮੇ ਬਾਈ ਦੀ ਗੱਲ ਕਹੀ ਨੂੰ ਤਾਂ ਦੋ ਤਿੰਨ ਮਹੀਨੇ ਲੰਘ ਵੀ ਜਾਂਦੇ ਆ, ਇਹਦੀ ਗੱਲ ਕਹੀ ਨੂੰ ਤਾਂ ਦੋ ਘੰਟੇ ਲੰਘਦੇ, ਸਿਰਫ ਦੋ ਘੰਟੇ। ਓਏ ਕਣਕ ਬਚਾ ਲਾ ਓਏ, ਆਪਦੀ ਆਪਣੀ ਕਣਕ ਬਚਾ ਲਾ।